ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਉਹਨਾਂ ਦਾ ਕੰਮ ਆ ਜੀ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਕੱਲ ਵੀ ਆਪਾਂ ਵੀਡੀਓ ਅਪਲੋਡ ਕੀਤੀ ਸੀ, ਅੱਜ ਫੇਰ ਬਣਾਉਣ ਆ ਗਏ ਆ ਜੀ। ਤਿੰਨ ਐਨੀਮਲ ਸੇਲ ਆ ਜੀ, ਦੋ ਸੂਏ ਵੇ ਆ, ਇੱਕ ਗੱਬਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ ਜਿਹੜਾ ਤੁਹਾਨੂੰ ਪਸੰਦ ਆਉਂਦਾ। ਮੇਰਾ ਕੰਮ ਸਿਰਫ ਤੁਹਾਨੂੰ ਵੀਡੀਓ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਠੀਕ ਆ ਬਾਈ, ਜਿਹੜੀ ਆਪਾਂ ਕੱਲ ਵੀਡੀਓ ਪਾਈ ਵਹਿ ਗਿਆ ਮਾਲ ਜੀ?
ਵਗ ਗਿਆ ਜੀ ਮਾਲ, ਬਹੁਤ ਭੈਣ ਭਰਾਵਾਂ ਦੇ ਫੋਨ ਆਏ ਜੀ, ਮੈਂ ਕਿਹਾ ਸਿਰਾ ਹੀ ਹੋ ਗਿਆ ਜੀ।
ਵਾਧੂ ਗਰਦ ਠਾਤੀ।
ਹੁਣ ਤਾਂ ਸਾਰੇ ਭੈਣ ਭਰਾ ਕਹਿੰਦੇ ਵੀ ਸਾਨੂੰ ਵਹਿੜਾ ਲੈ ਕੇ ਦੇ, ਮੈਂ ਕਿਹਾ ਵੀ ਜਾ ਕੋਈ ਨਹੀਂ ਲੈ ਦਾਂਗੇ, ਵੀ ਆਈ ਜਾਂਦੀਆਂ ਤੁਰੀਆਂ ਜਾਂਦੀਆਂ, ਵੀ ਆਪਣੇ ਕਿਹੜਾ ਘਰ ਦੀਆਂ ਹੁੰਦੀਆਂ ਵੀਰੇ।
ਠੀਕ ਆ ਜੀ। ਹਾਂਜੀ, ਸਹੀ ਗੱਲ ਆ ਜੀ।
ਹਾਂਜੀ, ਅੱਜ ਜੀ ਦੋ ਸੂਈਆਂ ਵਾ ਤੇ ਇੱਕ ਗੱਭਣ ਆ।
ਅੱਜ ਫਿਰ ਸੂਏ ਸਵਾਈ ਲਿਆਂਦੇ? ਠੀਕ ਆ ਜੀ। ਇੱਕ ਨੰਬਰ ਬਾਈ ਇਹ ਤੋਂ ਜਰਸੀ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਜੀ ਇਹ?
ਇਹ ਪਹਿਲੇ ਸੂਏ ਆ, ਮੂੰਹੋਂ ਦੋ ਦੰਦ ਆ, ਬੱਚਾ ਹੀ ਆ ਜੀ।
ਮੂੰਹ ਤੋਂ ਦੋ ਦੰਦ, ਬੱਚਾ ਹੀ ਆ। ਠੀਕ ਆ, ਕਦੋਂ ਸੂਈ ਆ ਜੀ ਇਹ?
ਇਹ ਰਾਤ ਸੂਈ ਆ, ਤੜਕੇ ਆਪਾਂ ਚੋਈ ਆ,
ਰਾਤ ਸੂਈ ਆ ਜੀ, ਇਹ ਡਨ ਆ ਜੀ।
ਜੇ ਰੋਕੇ ਜੀ ਵੀਡੀਓ ਬਣਾ ਕੇ ਰੱਖੀ ਪਈ ਆ।
ਠੀਕ ਆ ਜੀ। ਤੜਕੇ ਫਿਰ ਕਿੰਨਾ ਕੁ ਬੋਲਾ ਕੱਢ ਲਿਆ ਜੀ?
ਤੜਕੇ ਜੀ ਮੈਂ ਵੱਛੀ ਨੂੰ ਚੰਗਾਇਆ ਤੇ ਆਪਾਂ ਚਾਰ ਕਿਲੋ ਬੋਲਾ ਚੋਇਆ ਵੀ ਵਾਹਵਾ ਖਾਲੀ ਕਰਤੀ, ਥੋੜੀ ਜਿਹੀ ਰਹਿਣ ਦੀ ਵਿੱਚ।
ਠੀਕ ਆ, ਠੀਕ ਆ। ਵੱਛੀ ਆ ਮਗਰ ਬੱਚਾ?
ਹਾਂ, ਬੱਚਾ ਬਹੁਤ ਸੋਹਣਾ ਯਾਰ।
ਬੱਚਾ ਚੈੱਕ ਕਰੋ ਜੀ, ਖੂਬਸੂਰਤੀ ਚੈੱਕ ਕਰੋ, ਨਗੀਨਾ ਪੀਸ ਆ। ਟੀਕੇ ਦਾ ਪਤਾ ਬਾਈ ਯਾਰ?
ਨਹੀਂ, ਟੀਕੇ ਦਾ ਨਹੀਂ ਵੀਰੇ ਪਤਾ, ਉਹਨਾਂ ਨੇ ਤਾਂ ਦੱਸਿਆ ਸੀਗਾ ਕਿ ਕੀ ਭਰਾਇਆ ਕਿਹੜਾ ਟੀਕਾ ਤੇ, ਪਰ ਆਪਾਂ ਨੂੰ ਇਹ ਪਤਾ ਨਹੀਂਗਾ ਵੀ ਐਵੇਂ ਕਹਿ ਦਈਏ ਵੀ ਝੂਠ ਮਾਰੀ ਜਾਈਏ ਕਿ ਨਹੀਂ।
ਹਾਂ ਹਾਂ, ਸਹੀ ਗੱਲ ਆ ਜੀ, ਯਾਨੀ ਰਿਕਾਰਡ ਹੈ ਨਹੀਂ ਆਪਣੇ ਕੋਲ ਕੋਈ।
ਹਾਂ, ਰਿਕਾਰਡ ਹੈ ਨਹੀਂਗਾ, ਉਹ ਭਰਾਇਆ ਉਹ ਕਹਿੰਦੇ ਚੰਗਾ ਹੀ ਆ।
ਠੀਕ ਹੈ, ਠੀਕ ਆ ਜੀ।
ਦੇਖੋ
ਬਾਕੀ ਤੁਹਾਨੂੰ ਵੇਖ ਸਕਦੇ ਹੋ, ਖੂਬਸੂਰਤੀ ਬਹੁਤ ਆ ਜੀ ਬੱਚੇ ਦੀ, ਪੂਰੀ ਟੌਪ ਕੁਆਲਿਟੀ ਦਾ ਤਾਜ਼ਾ ਹੀ ਆ, ਨਾੜੂਆ ਵੀ ਨਾਲ ਆ, ਚੈੱਕ ਕਰ ਸਕਦੇ ਹੋ।
ਹੂੰ
ਜੇਰ ਡਨ ਆ। ਕਿੰਨਾ ਕੁ ਪਾਜੂ ਬਾਈ ਦੁੱਧ?
ਵੀਰੇ ਜਿਸ ਹਿਸਾਬ ਨਾਲ ਜਿਵੇਂ ਹੁਣ ਹੀ ਨੌ ਦਸ ਕਿਲੋ ਬੋਲਾ ਵਾ ਤੇ ਮੰਨ ਕੇ ਚੱਲੋ ਪੰਦਰਾਂ ਸੋਲਾਂ ਕਿਲੋ ਦਾ ਇਹਨੂੰ ਚਾਹੀਦਾ ਹੀ ਚਾਹੀਦਾ, ਬਾਕੀ ਜੀ ਸੇਵਾ ਦੇ ਸਰ।
ਹਾਂਜੀ, ਠੀਕ ਹੈ ਜੀ। ਠੀਕ ਆ ਬਾਈ। ਇੱਕ ਨਾ ਮੈਨੂੰ ਕਈ ਵੀਰਾਂ ਦੇ ਨਾ ਫੋਨ ਆ ਜਾਂਦੇ ਹੁੰਦੇ ਆ ਬਾਈ, ਕਈ ਹੁਣ ਗਰਮੀ ਦਾ ਟਾਈਮ ਆ, ਤੁਹਾਨੂੰ ਵੀ ਪਤਾ, ਕਿਸੇ ਨੇ ਪੰਜਾਹ ਕਿਲੋਮੀਟਰ ਤੋਂ ਆਉਣਾ, ਕਿਸੇ ਨੇ ਸੌ ਤੋਂ ਆਉਣਾ, ਠੀਕ ਆ, ਕਿਸੇ ਨੇ ਕਿਵੇਂ ਸਾਧਨ ਤੇ ਆਉਣਾ।
ਹਾਂਜੀ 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 ਹਾਂਜੀ
ਵੀਰ ਥਣਾ ਦੀ ਓਕੇ ਹੋ ਗਈ?
ਵੀਰੇ ਜਮਾਂ ਡਨ ਆ ਜੀ ਦਾਣਾ ਦੀ ਆਪਣ, ਮੈਂ ਕਿਹਾ ਕੋਈ ਭੂਰ ਛੱਟਾ ਨਹੀਂ, ਇੱਕ ਪਰਸੈਂਟ ਦਾ ਵੀ ਨਹੀਂ।
ਥਣਾ ਕੋਈ ਉੱਨੀ ਇੱਕੀ?
ਕਿਉਂ ਪਹਿਲੀ ਚਵਾਈ ਕੀਤੀ ਆਪਾਂ, ਐਵੇਂ ਝੂਠ ਮਾਰੀ ਜਾਈਏ ਮੈਂ ਦੂਜੀ ਕੀਤੀ ਤੀਜੀ ਕੀਤੀ, ਪਹਿਲੀ ਚਵਾਈ ਹੋਈ ਤੜਕੇ ਐਨ ਪੂਰੀ ਪੋਲੀ ਜੀ।
ਠੀਕ ਆ, ਠੀਕ ਆ, ਗੰਨੇ ਵਰਗੀ ਆਈ ਆ। ਠੀਕ ਆ, ਤੋਰ ਕੇ ਦਿਖਾ ਦੇ ਵੀਰ। ਗਰਮੀਆਂ ਦਾ ਤੋਹਫਾ ਬਾਕੀ ਬਈ, ਗਰਮੀਆਂ ਦਾ ਤੋਹਫਾ ਜੀ। ਮੂੰਹ ਤੋਂ ਦੋ ਦੰਦ ਆ, ਬੱਚਾ ਹੀ ਆ ਜੀ ਹਜੇ, ਕੱਦ ਕਾਠ ਵੀ ਕਰਮ ਵਾਲੀ ਕਰੂਗੀ, ਕਿਉਂਕਿ ਸਾਰਿਆਂ ਨੂੰ ਪਤਾ ਬਈ ਛੇ ਦੰਦ ਤੇ ਕਰ ਪਸ਼ੂ ਕੱਦ ਕਰੀ ਜਾਂਦਾ। ਜਿਹੜੇ ਹਿਸਾਬ ਨਾਲ ਬੱਚਾ ਏ, ਕੱਦ ਚੰਗਾ, ਬਾਕੀ ਸੂਆ ਪਹਿਲਾ ਕਰਕੇ ਬੱਚਾ ਮਗਰ ਵੱਛੀ ਆ ਜੀ। ਜਿਹੜਾ ਬਾਈ ਦੱਸਦਾ ਪਹਿਲੀ ਚਵਾਈ ਤੇ ਮੈਂ ਦੁੱਧ ਕੱਢਿਆ ਹੈਗਾ, ਉਹ ਕੁਛ ਬੱਚਾ ਚੁੰਘ ਗਿਆ, ਚਾਰ ਕੁ ਕਿਲੋ ਬੋਲਾ ਕੱਢ ਲਿਆ। ਮੋੜ ਲਿਆਈ ਵੀਰ। ਬੱਚਾ ਮਗਰ ਵੱਛੀ ਆ ਚੰਗੇ ਸੀਮਨ ਦੀ, ਆਪ ਗਰਮੀਆਂ ਦਾ ਤੋਹਫਾ ਜੀ, ਫੈਟ ਚੰਗੀ ਆਊਗੀ। ਦੁੱਧ ਇਹਨਾਂ ਦਾ ਚਿੱਟਾ ਹੀ ਹੁੰਦਾ, ਥਣਾਂ ਦੀ ਜਮਾ ਡਨ ਆ। ਬਾਈ ਕਹਿੰਦਾ ਗੰਨੇ ਵਰਗੀ ਚਵਾਈ ਆ, ਇੱਕ ਨੰਬਰ। ਬਾਕੀ ਤਸੱਲੀ ਆ ਕੇ ਕਰ ਲਿਓ ਜੀ। ਜੇ ਕੋਈ ਵੀਰ ਬਾਈ ਦੋ ਟਾਈਮ ਚਾਰ ਟਾਈਮ ਚਵਾਈ ਕਰਨੀ ਚਾਹੁੰਦਾ ਹੋਵੇ?
ਵੀਰੇ ਭਾਵੇਂ ਪੰਜ ਟਾਈਮ ਚੋਲੇ, ਕਿਹੜੀ ਗੱਲ ਆਪਾਂ ਨੂੰ।
ਠੀਕ ਹੈ ਜੀ। ਬਾਈ ਕਹਿੰਦਾ ਚਾਹੇ ਮੇਰੇ ਘਰੇ ਪੰਜ ਟਾਈਮ ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂ, ਜਿਹੜੀ ਗੱਲ ਹੈਗੀ ਆ ਉਹੀ ਨਿਕਲੂਗੀ। ਮੁੱਲ ਕਰਨੇ ਬਾਈ ਆਪਾਂ ਲੈਣ ਦੇ ਨਾਲ ਯੈਸ ਨੋ।
ਵੀਰੇ ਆਪਾਂ ਲੈਣ ਦੇਣ ਵਾਲੇ ਉਦੋਂ ਵੀ ਆਪਾਂ ਕੱਲ ਵੀ ਲੈਣ ਦੇਣ ਵਾਲੇ ਕੀਤੇ ਜੀ, ਉਹ ਚੋਂ ਸੌ ਸੌ ਰੁਪਈਆ ਹੀ ਛੋੜ ਹੋਈ।
ਹਾਂਜੀ, ਠੀਕ ਆ ਜੀ।
ਤੇ ਇਹਦਾ ਵੀ ਮੁੱਲ ਆਪਾਂ ਲੈਣ ਦੇਣ ਵਾਲੇ ਕਰਨਾ, ਪੰਤਾਲੀ ਹਜ਼ਾਰ ਦੀ ਵੈੜ ਦੇਣੀ ਹੈ ਜੀ।
ਪੰਤਾਲੀ ਹਜ਼ਾਰ ਦੀ ਦੇਣੀ।
ਹਾਂ, ਐਵੇਂ ਪੰਜਾਹ ਨਹੀਂ ਪਚਵੰਜਾ ਨਹੀਂ ਮੰਗਣਾ, ਤੇ ਪੰਤਾਲੀ ਹਜ਼ਾਰ ਤੋਂ ਸੌ ਰੁਪਈਆ ਛੋੜੋ।
ਠੀਕ ਹੈ, ਜਮਾ ਜਾਇਜ਼ ਮੁੱਲ ਆ। ਬਾਈ ਕਹਿੰਦਾ ਪੰਤਾਲੀ ਹਜ਼ਾਰ ਚੋਂ ਸੌ ਰੁਪਈਆ ਛੋੜ ਕਰ ਦਾਂਗੇ, ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ। ਇੱਕ ਬਾਈ ਚਿੱਟੀ ਕਬੂਤਰੀ ਲਈ ਫਿਰਦਾ ਹੈ, ਸੂਆ ਬਾਈ ਕਿੰਨਵਾਂ?
ਇਹਦਾ ਵੀ ਵੀਰੇ ਪਹਿਲਾਂ ਹੀ ਆ।
ਦੰਦੋ ਜੀ?
ਨਹੀਂ ਦੰਦੋਂ ਨਹੀਂ ਵੀਰੇ ਮੈਂ ਚੈੱਕ ਕੀਤੀ ਹਜੇ।
ਵੇਖੀ ਨਹੀਂ ਜੀ।
ਹਾਂ, ਚੰਗੀ ਹੈ ਵੱਛੀ, ਮੈਂ ਕੱਲ ਸ਼ਾਮ ਨੂੰ ਚੋ ਕੇ ਲਿਆਇਆ, ਹੁਣ ਵੀ ਚੋਇਆ, ਮੇਰੇ ਖਿਆਲ ਚ ਹੋਊਗਾ ਨੌ ਦਸ ਕਿਲੋ, ਮੈਂ ਖਾਲੀ ਨਹੀਂ ਕੀਤੀ, ਮੰਨ ਕੇ ਚਲੋ ਨੌ ਕਿਲੋ ਹੀ ਬੋਲਾ ਮੰਨੋ ਜੀ।
ਠੀਕ ਹੈ, ਚਲੋ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਨੌ ਮੰਨ ਕੇ ਆਉਣਾ ਤੇ।
ਹਾਂ, ਬਾਕੀ ਵੱਛੀ ਦਾ ਰਿਕਾਰਡ ਉਹਨਾਂ ਨੂੰ ਮੈਂ ਪੁੱਛੇ, ਉਹਨਾਂ ਨੇ ਦੱਸਿਆ ਸੀ ਮੈਨੂੰ, ਉਹਨਾਂ ਸੀਮਨ ਗਵਾਚ ਗਈ ਤੇ ਵੱਛੀ ਬਾਹਲੀ ਬਰੀਡ ਵਾਲੀ ਸੀਗੀ, ਉਹ ਦੱਸਦੇ ਵੀ ਟੀਕਾ ਭਰਾਇਆ ਸੀ।
ਠੀਕ ਹੈ। ਅੱਛਾ ਜੀ। ਪੂਰੀ ਹਾਂਜੀ, ਬੱਚੀ ਚੰਗੀ ਹੈ ਜੀ ਮਗਰ, ਛੋਟਾ ਕੰਨ ਆ, ਰੰਗ ਪ੍ਰਿੰਟ ਡੱਬ ਚੰਗਾ ਆਇਆ ਜੀ ਵਿੱਚ, ਹਨਾ।
ਹਾਂ, ਵੱਛੀ ਬਾਹਲੀ ਹੈ ਹੀ ਵਧੀਆ ਜੀ। ਹਾਂਜੀ ਹਾਂਜੀ, ਪੂਰੀ ਐ ਕਬੂਤਰ ਵਰਗੀ ਵੱਛੀ ਹੈ।
ਹਾਂ, ਆਪ ਵੀ ਕਬੂਤਰ ਵਰਗੀ ਆ ਤੇ ਬੱਚਾ ਵੀ ਕਬੂਤਰ ਵਰਗੀ ਆ।
ਹਾਂਜੀ ਹਾਂਜੀ, ਬਾਕੀ ਵੱਛੀ ਊਂ ਵੀ ਵੈੜ ਠੰਡੀ ਬਹੁਤ ਆ ਯਾਰ, ਜਿਵੇਂ ਮਰਜ਼ੀ, ਕੋਈ ਇਹੋ ਜਿਹੀ ਨਹੀਂ ਗੱਲ ਕੋਈ, ਤੇ ਕੈਮਰੇ ਤੋਂ ਜਗਦੀ ਜਿਵੇਂ ਯਾਰ ਜੋ ਮਰਜ਼ੀ ਯਾਰ, ਕੋਈ ਗੱਲ ਨਹੀਂ, ਕੋਈ ਇਹੋ ਜਿਹੀ ਧਾਰਾਂ ਮਾਰਨੀ ਤਾਂ ਮਾਰ ਵੀ ਦੇਣਾ, ਉਹ ਡਰਦੀ ਫਿਰ ਕੈਮਰੇ ਤੋਂ ਡਰਦੀ, ਉਹ ਨਿਆਣਾ ਵੀ ਨਹੀਂ ਪਾਉਣ ਦੀ ਲੋੜ ਯਾਰ।
ਅੱਛਾ ਜੀ, ਠੀਕ ਆ। ਥਣਾ ਦੀ ਡਨ ਆ ਬਾਈ, ਥੋੜਾ ਡਰਦਾ ਹੀ ਆ। ਚਲੋ ਨਿਆਣਾ ਪਾਉਣ ਦੀ ਲੋੜ ਨਹੀਂ। ਲਓ ਜੀ, ਗੰਨੇ ਵਰਗੀ ਚਵਾਈ ਮਗਰ ਲਿਆ ਚ ਮਾਰਦੀ ਬਾਈ।
ਨਾ ਨਾ ਜੀ, ਭੋਰਾ ਵੀ ਨਹੀਂ। ਲੈ ਲੈ ਯਾਰ, ਜਮਾਂ ਰੂੰ ਤੇ ਫੰਦਾ ਹੀ ਆ।
ਲਓ ਜੀ, ਓਕੇ ਆ ਜੀ।
ਲੈ ਇਹ ਮੜਾ ਉਹ ਕੈਮਰੇ ਤੋਂ ਡਰਦੀ ਹੈ ਜਮਾਂ, ਨਿਆਣਾ ਵੀ ਨਹੀਂ ਪਾਉਣ ਦੀ ਲੋੜ ਯਾਰ।
ਇਹ ਠੀਕ ਆ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਨੋਟ ਕਰਾ ਦਿੰਨੇ ਆ ਜੀ, ਇੱਕ ਵੱਜ ਕੇ ਅਠਤਾਲੀ ਮਿੰਟ ਦਾ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਬਾਕੀ ਹਜੇ ਦੁਪਹਿਰ ਦਾ ਟਾਈਮ ਕਰਕੇ ਸ਼ਾਮ ਤੱਕ ਹਵਾਨਾ ਫੁੱਲ ਭਰ ਲੂ। ਹਾਈਟ ਜ਼ਰੂਰ ਨਾਰਮਲ ਆਏ, ਪਹਿਲਾਂ ਦੱਸ ਦਿੰਨੇ ਆ ਬਾਈ, ਹਾਈਟ ਬੱਚੀ ਦੀ ਨਾਰਮਲ ਆ, ਆਪਾਂ ਵੱਡੀ ਨਹੀਂ ਕਹਿ ਸਕਦੇ ਇਹਨੂੰ, ਨਾਰਮਲ ਹਾਈਟ ਦਾ ਬੱਚਾ ਹੀ ਆ ਹਜੇ।
ਬਾਕੀ ਕਬੂਤਰ ਆ ਗਈ ਜਮਾਂ ਜਮਾਂ, ਦੇਖੋ ਜੀ।
ਸੂ ਕਬੂਤਰ ਵਰਗਾ ਬਾਈ, ਰੰਗ ਪ੍ਰਿੰਟ ਦੀ ਬਹੁਤ ਘਰੇ ਖੜੀ ਸੋਹਣੀ ਲੱਗੂ।
ਹਾਂ, ਘੜੀ ਸੋਹਣੇ ਵੀ ਆਏ ਯਾਰ, ਪਸ਼ੂ ਦਾ ਰੱਖਿਆ ਵੀ ਸੋਹਣਾ ਲੱਗਦਾ।
ਸਹੀ ਗੱਲ। ਹਾਂ, ਪਸ਼ੂ ਰੱਖਿਆ ਖੜਾ ਨਾ ਸੋਹਣਾ ਲੱਗੂਗਾ। ਬਾਕੀ ਦੁੱਧ ਤਾਂ ਬਾਈ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਲੈ ਲੂਗਾ। ਜਿਹੜਾ ਨੈਟ ਬੌਲਾ ਤਿਆਰ ਆ ਉਹ ਨੌ ਕਿਲੋ ਆ, ਥਣਾਂ ਦੀ ਬਾਈ ਜਮਾ ਓਕੇ ਆ ਜੀ।
ਵੀਰੇ ਜਮਾ ਡਾਨਾ ਇੱਕ ਪਰਸੈਂਟ ਦਾ ਵੀ ਨਹੀਂ ਆ।
ਠੀਕ ਆ ਜੀ, ਮੁੱਲ ਇਹਦਾ ਵੀ ਜਾਇਜ਼ ਆ ਜੀ।
ਹਾਂਜੀ, ਮੁੱਲ ਵੀਰੇ ਆਪਾਂ ਲੈਣ ਦੇਣ ਵਾਲੇ ਹੀ ਕਰਨੇ ਆ, ਤੇ ਉਹ ਚੋਂ ਸੌ ਰੁਪਈਆ ਹੀ ਛੋੜ ਹੋਣੀ ਆ।
ਠੀਕ ਹੈ ਜੀ, ਸੌ ਰੁਪਈਏ ਹੀ ਛੋੜ ਹੋਣੀ,
ਇਹ ਵੱਛੀ ਆਪਾਂ ਤਰਤਾਲੀ ਹਜ਼ਾਰ ਦੀ ਦੇ ਦਾਂਗੇ, ਬੱਕਲੀ ਸੌ ਰੁਪਈਆ ਛੋੜ ਹੀ ਹੋਣੀ ਹੈ।
ਚੱਲੀ ਛੋੜ ਹੀ ਹੋਣੀ। ਜਮਾ ਜਾਇਜ਼ ਮੁੱਲ ਆ, ਦੋ ਬੱਚੇ ਮਿਲ ਜਾਣੇ ਆ ਜੀ, ਇੱਕ ਆਪ ਵੀ ਪਹਿਲਾ ਸੂਆ ਤੇ ਮਗਰ ਬੱਚਾ ਵੀ ਟੌਪ ਦਾ।
ਬਾਕੀ ਵੱਛੀ ਬਾਹਲੀ ਕੁਆਲਿਟੀ ਦੀ ਹੈ ਯਾਰ।
ਸਹੀ ਗੱਲ ਹੈ।
ਲੈ
ਤਰਤਾਲੀ ਹਜ਼ਾਰ ਰੁਪਈਆ ਇਹਦਾ ਬਾਈ ਕਹਿੰਦਾ ਮੁੱਲ ਆ, ਵਿੱਚੋਂ ਸੌ ਰੁਪਈਆ ਛੋੜ ਕਰ ਦਾਂਗੇ। ਜਿਹੜੀ ਥਣਾਂ ਦੀ ਤਸੱਲੀ ਜ਼ਰੂਰ ਕਰ ਲਿਓ ਆਪਾਂ ਨੇੜੇ ਤੋਂ।
ਵੀਰ ਜੀ, ਆ ਵੀ ਚੈੱਕ ਪੂਰੀ ਕਰਨਾ, ਆਪਾਂ ਪਾਟਿਆ ਨੋਟ ਨਹੀਂ ਲੈਣਾ, ਅਗਲੇ ਨੇ ਮਾੜਿਆ ਪਸ਼ੂ ਨਹੀਂ ਲੈਣਾ, ਠੀਕ ਹੈ ਕਿ ਨਹੀਂ?
ਸਹੀ, ਠੀਕ ਹੈ ਜੀ, ਸਹੀ ਗੱਲ ਆ ਜੀ। ਜਦੋਂ ਬਾਈ ਥੱਪ,
ਆਪਣਾ ਦੋ ਟਾਈਮ ਚੋਣ, ਚਾਰ ਦਿਨ ਚੋਣ, ਪੰਜ ਦਿਨ ਚੋਣ, ਆਪਦੀ ਤਸੱਲੀ ਕਰਕੇ ਲੈ ਕੇ ਜਾਣ ਯਾਰ।
ਠੀਕ ਹੈ ਜੀ, ਸਹੀ ਗੱਲ ਆ ਜੀ।
ਕਹੋ ਵੀਰੇ ਮੇਰੀਆਂ ਕਿਹੜਾ ਇਹ ਘਰ ਦੀਆਂ ਵਾ, ਮੈਂ ਤਾਂ ਗਾਉਂ ਲਿਆ ਤੇ ਗਾਉਂ ਤੁਰੀਆਂ ਜਾਂਦੀਆਂ।
ਹਾਂਜੀ, ਗਾਂ ਹੀ ਤੁਰੀਆਂ ਜਾਂਦੀਆਂ ਆ।
ਹਾਂ, ਮੇਰੀ ਘਰ ਦੀ ਗਾਰੰਟੀ ਹੁੰਦੀ ਆ, ਗੇਟੋਂ ਬਾਹਰ ਹੋ ਗਈ ਮੇਰੀ ਕੋਈ ਗਾਰੰਟੀ ਨਹੀਂ।
ਠੀਕ ਆ। ਬਾਕੀ ਬਈ ਥੱਬਾ ਰੁਪਈਆਂ ਦਾ ਲਾਉਣਾ ਹੱਕ ਆ, ਪੈਸੇ ਤਸੱਲੀ ਕਰਨ ਦਾ ਹੱਕ ਆ ਅਗਲੇ ਦਾ।
ਹਾਂਜੀ ਹਾਂਜੀ, ਹੱਕ ਆ ਜੀ, ਹੱਕ ਪੂਰਾ। ਆਪਾਂ ਤਾਂ ਕਹਿੰਦੇ ਆ ਵੀ ਹੱਕ ਆ ਵੀ ਆਪਣਾ ਦੋ ਵਾਰ ਟਾਈਮ ਚੋਣ, ਚਾਰ ਟਾਈਮ ਚੋਣ, ਜਦੋਂ ਅਗਲੇ ਦੀ ਤਸੱਲੀ ਹੋ ਗਈ ਉਦੋਂ ਲੈ ਕੇ ਜਾ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ। ਤਰਤਾਲੀ ਹਜ਼ਾਰ ਚ ਮਾਨਦਾਨ ਹੋ ਜਾਊਗਾ। ਅੱਗੇ ਬਈ ਆ ਗਰਮੀਆਂ ਦਾ ਤੋਹਫਾ, ਉਹਦੀ ਹਾਈਟ ਫੇਰ ਦੱਸ ਦਿੰਨੇ ਆ, ਨਾਰਮਲ ਆ।
ਹਾਂ, ਉਹਦੀ ਮੀਡੀਅਮ ਹਾਈਟ ਆ ਵੀ ਐਵੇਂ ਬਾਹਲਾ ਨਾ ਕਹਿਣ।
ਹਾਂ
ਉਹ ਕੱਲ੍ਹ ਵਾਲੀ ਵੱਛੀ ਵੀ ਉਵੇਂ ਸੀਗੀ, ਏਡਾ ਹੀ ਕੱਦ ਉਹਦਾ ਕੱਲ੍ਹ ਵਾਲੀ ਦਾ ਸੀਗਾ ਉਵੇਂ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਅੱਗੇ ਬਾਈ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜੇ ਸੂਏ ਸੂਣੀ ਆ, ਉਹਨਾਂ ਨੇ ਕਿਹਾ ਮੰਨ ਲੈ ਆਪਣਾ ਤੀਜੇ ਪਰ ਹੈ, ਦੂਜੇ ਸੂਏ ਹੀ ਹੈ, ਕਿਉਂਕਿ ਇਹਨੇ ਵੀਰੇ ਲੈ ਜਾਣਾ ਜੀ ਹਫਤਾ, ਤੇ ਉਹਨਾਂ ਨੇ ਵੀਹ ਤੋਂ ਵੀਹ ਤੋਂ ਪਲੱਸ ਕਿਹਾ ਸੀ ਉਹਨਾਂ ਨੇ ਚੋਇਆ, ਤੇ ਜੈਸਾ ਹਿਸਾਬ ਨਾਲ ਬਈ ਲੇਵਾ ਲੂਆ ਵਾ ਚੋਇਆ ਵੀ ਹੋਊਗਾ।
ਠੀਕ ਹੈ ਜੀ, ਠੀਕ ਆ ਬਾਈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਬਾਈ।
ਤੇ ਐਰਕੀ ਮੈਂ ਤਾਂ ਵੀ ਜਿਵੇਂ ਚਲੋ ਗਰਮੀ ਆ, ਬਾਈ ਕਿਲੋ ਤਾਂ ਦਊਗੀ, ਪੱਚੀ ਨਹੀਂ ਆਪਾਂ ਕਹਿੰਦੇ ਕੋਂਦੇ, ਤੇ ਨਾ ਹੋਏ ਤਾਂ ਵੀਹ ਤੱਕ ਕਿਤੇ ਜਾਂਦੀ ਨਹੀਂ, ਕਿਉਂਕਿ ਏਡੀ ਵੱਡੀ ਵੈੜ ਨੇ ਵੀਹ ਕਿਲੋ ਨਾਲ ਦੇ ਚਵਾਇਆ ਤਾਂ ਫਿਰ ਕਿਹਨਾਂ ਚਵਾਉਣਾ।
ਹਾਂਜੀ। ਸੂਆ ਕਿੰਨਵਾਂ ਸੂੰਦੀ ਆ?
ਦੂਜਾ ਵੀਰੇ ਉਹਨਾਂ ਨੇ ਕਿਹਾ ਵਾ ਘਰ ਆਣਾ ਤੋਂ ਆਪਾਂ ਲਈ ਆ, ਤੇ ਮੰਨਣ ਨੂੰ ਭਣਾ ਅਗਲਾ ਤੀਜਾ ਮੰਨ ਲੈ, ਦੂਜਾ ਮੰਗ ਲੈ ਵੀਰੇ।
ਠੀਕ ਆ ਜੀ, ਠੀਕ ਆ ਜੀ। ਸਹੀ, ਤੋਰ ਕੇ ਦਿਖਾ ਦੇ ਬਈ। ਬਾਈ ਕਹਿੰਦਾ ਘਰਦਿਆਂ ਨੇ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ, ਤੁਸੀਂ ਆਪਦੀ ਸਮਝ ਨਾਲ ਲੈਣੀ ਆ। ਇਹਦੀ ਹਾਈਟ ਆਪਾਂ ਵੱਡੀ ਆ, ਹਾਈਟ ਤਾਂ ਵੱਡੀ ਹੈਗੀ ਹੈਗੀ, ਵੇਲ ਵੀ ਬਹੁਤ ਲੰਬੀ ਆ ਬਾਈ ਇਹਦੀ, ਪੂਰੀ ਲੰਬੀ ਵੇਲ ਦੀ ਆ। ਹਵਾਨਾ ਸੋਹਣਾ ਤਿਆਰ ਕੀਤਾ ਵਾ ਜੀ। ਦਿਨ ਡੇਟ ਮੁਤਾਬਕ ਸੱਤ ਪਏ ਆ, ਬਾਕੀ ਇੱਕ ਦੋ ਦਿਨ ਪਸ਼ੂ ਕਰਮ ਵਾਲਾ ਉੱਪਰ ਵੀ ਲੈ ਜਾਂਦਾ। ਸੋਹਣਾ ਹਵਾਨਾ ਮੋੜ ਲਿਆ ਵੀਰ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਕੱਦ ਕਾਠ ਵੀ ਚੰਗਾ, ਵਜਨ ਵੀ ਇਹਦਾ ਚੰਗਾ ਜੀ।
ਪੂਰੀ ਡਬਲ ਵੈੜ ਆ ਵੱਡੀ, ਕੋਈ ਉਹੋ ਜਿਹੀ ਗੱਲ ਨਹੀਂ, ਥਣ ਥੂਣ ਬਹੁਤ ਵਧੀਆ ਲੱਗਾ
ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬਾਈ ਕਹਿੰਦਾ ਬਾਈ ਤੇਈ ਕਿਲੋ ਮਾਲਕਾਂ ਨੇ ਕਹਿ ਕੇ ਦਿੱਤਾ, ਤੇ ਥੋੜਾ ਜਿਹਾ ਰੁੱਤ ਗਰਮੀ ਦੀ ਆ ਤੇ ਇੰਨਾ ਤਾਂ ਕਿਤੇ ਗਿਆ ਹੀ ਨਹੀਂ, ਤੇ ਜੇ ਸੇਵਾ ਵਾਲੇ ਘਰੇ ਜਾ ਵੜੀ ਤਾਂ ਫਿਰ ਵੱਧ ਵੀ ਬੰਦਾ ਚੋ ਸਕਦਾ। ਥਣਾਂ ਦੀ ਡਨ ਆ ਬਾਈ ਇਹ।
ਵੀਰੇ, ਜਮਾਂ ਪੂਰੀ ਭਰਾ ਕੇ ਲਿਆਂਦੀ ਆ, ਉਨੀ ਤਾਂ ਬੰਦਾ ਘਰ ਵਾਲਾ ਭਰਾਉਂਦਾ ਹੀ ਨਹੀਂ ਜਿੰਨੀ ਆਪਾਂ ਭਰਾ ਦਿੰਨੇ ਆ।
ਠੀਕ ਹੈ ਜੀ, ਠੀਕ ਆ ਬਾਈ।
ਬਾਕੀ ਠੰਡੀ ਸੀ।
ਮੁੱਲ ਬਾਈ ਇਹਦਾ ਜਾਇਜ਼ ਆ,
ਮੁੱਲ ਵੀਰੇ ਆਪਾਂ ਇਹਦਾ ਲੈਣ ਦੇਣ ਵਾਲਾ ਹੀ ਕਰਨਾ, ਪੈਂਹਠ ਨਹੀਂ ਕਰਨਾ, ਸੱਤਰ ਨਹੀਂ ਕਰਨਾ, ਸਤਵੰਜਾ ਹਜ਼ਾਰ ਦੀ ਦੇਣੀ ਹੈ, ਵਿੱਚੋਂ ਸੌ ਰੁਪਏ ਛੋੜ ਹੋ।
ਜਮਾ ਜਾਇਜ਼ ਮੁੱਲ ਆ ਅੱਜ ਦਾ ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਵਿੱਚੋਂ ਸੌ ਰੁਪਿਆ ਛੋੜ ਹੋਣੀ ਆ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਤਾਂ ਠੀਕ ਆ ਜੀ, ਬ
ਮੁੱਲ ਜਿੰਨਾ ਮਰਜ਼ੀ ਕਰਾ ਲਓ, ਉਹੋ ਜਿਹੀ ਨਹੀਂ ਗੱਲ, ਆਪਾਂ ਉਹ ਮੁੱਲ ਨਹੀਂ ਕਰਨਾ, ਆਪਾਂ ਲੈਣ ਦੇਣ ਵਾਲੀ ਗੱਲ।
ਠੀਕ ਆ ਬਾਈ, ਧੰਨਵਾਦ।